ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਦੋਂ ਕਿਸੇ ਨੂੰ ਹਾਰਟ ਅਟੈਕ ਹੁੰਦਾ ਤਾਂ ਉਹ ਮਿੰਟਾਂ ਦੀ, ਸਕਿੰਟਾਂ ਦੀ ਖੇਡ ਹੁੰਦੀ ਹੈ। ਉਹਦੇ 'ਚ ਉਹਨੂੰ ਅਸੀਂ ਗੋਲਡਨ ਆਵਰ ਵੀ ਕਹਿੰਦੇ ਆ। ਤੇ ਇਹਨਾਂ ਦੇ ਜਿਹੜਾ ਸਾਡੀ ਕੋਲੈਬੋਰੇਸ਼ਨ ਹੋਈ ਸੀ, ਜਿਹੜੀ ਇਹਨਾਂ ਨੇ ਸਾਡੇ ਸਟਾਫ ਨੂੰ ਟ੍ਰੇਨਿੰਗ ਦਿੱਤੀ ਔਰ ਇੱਕ ਬੜਾ ਮਹਿੰਗਾ ਟੀਕਾ ਆਂਦਾ ਟੈਨੈਕਟੀਪਲੇਸ, ਤੀਹ ਹਜ਼ਾਰ ਦਾ ਡਾਕਟਰ ਸਾਹਿਬ, ਉਹ ਸਰਕਾਰ ਫ੍ਰੀ ਦਿੰਦੀ ਹੈ ਜੀ। ਉਹਦੇ ਵਿੱਚ ਸੱਤ ਸੌ ਜਿਹੜੇ ਹੈਗੇ ਆ, ਪੰਜ ਸੌ ਤਿਰਾਸੀ ਬੰਦਿਆਂ ਨੂੰ ਜਿਹੜਾ ਹੈਗਾ ਉਹ ਥ੍ਰੋਮਬੋਲਾਈਜ਼ ਕੀਤਾ। ਸੱਤ ਸੌ ਪੇਸ਼ੈਂਟ ਸੀਗੇ, ਚੌਦਾਂ ਹਜ਼ਾਰ ਬੰਦਿਆਂ ਦੀ ਸਕਰੀਨਿੰਗ ਹੋਈ ਤੇ ਉਹ ਪੰਜ ਸੌ ਤਿਰਾਸੀ ਬੰਦਿਆਂ ਦੀ ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਜਾਨ ਹੈ ਉਹ ਇਸ ਪ੍ਰੋਜੈਕਟ ਕਰਕੇ ਬਚੀ ਕਿ ਉਹਨਾਂ ਦੇ ਉਹ ਟੀਕਾ ਲੱਗਿਆ, ਇੰਜੈਕਸ਼ਨ ਲੱਗਿਆ ਤੇ ਇਮੀਡੀਏਟਲੀ ਉਹਨਾਂ ਨੂੰ ਹੱਬ ਐਂਡ ਸਪੋਕ ਕਹਿੰਦੇ ਆ ਉਹਨੂੰ। ਜਿਸ ਤਰ੍ਹਾਂ ਦਇਆਨੰਦ ਮੈਡੀਕਲ ਕਾਲਜ ਇੱਕ ਹੱਬ ਹੈ ਜੀ, ਔਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਚੰਡੀਗੜ੍ਹ ਸੈਕਟਰ ਬੱਤੀ ਦਾ ਇੱਕ ਹੱਬ ਸੀ। ਤੇ ਹੁਣ ਸਾਡੇ 'ਚ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਪਟਿਆਲੇ ਦੇ ਵਿੱਚ ਡਾਕਟਰ ਸਾਹਿਬ ਸਾਡੇ ਕੋਲ ਬੈਠੇ ਹੋਏ ਆ, ਅੰਮ੍ਰਿਤਸਰ ਸਾਡੇ ਸਾਡੇ ਜਿਹੜੇ ਗਵਰਨਮੈਂਟ ਹੈ, ਫਰੀਦਕੋਟ ਵੀ ਬਣਿਆ, ਉੱਥੇ ਵੀ ਹੁਣ ਕਾਰਡੀਓਲੋਜਿਸਟ ਜੁਆਇਨ ਹੋ ਗਿਆ। ਜਿਹੜੇ ਸਰਕਾਰੀ ਕਾਲਜ ਵੀ ਆ ਔਰ ਪ੍ਰਾਈਵੇਟ ਕਾਲਜ ਵੀ ਆ, ਉੱਥੇ ਜਿਹੜਾ ਉਹਦੇ ਪੇਸ਼ੈਂਟ ਦੇ ਸਟੈਂਟ ਪੈਣਾ, ਕਾਰਡੀਅਕ ਸਰਜਰੀ ਹੋਣੀ ਹੈ, ਜੋ ਉਹਦਾ ਅਗਲਾ ਅਗਲਾ ਰੀ ਜਿਹਨੂੰ ਅਸੀਂ ਕਹਿੰਦੇ ਆ ਰੀਪਰਫਿਊਜ਼ਨ, ਮਿਸ਼ਨ ਅੰਮ੍ਰਿਤ ਵੀ ਇਹਨੂੰ ਅਸੀਂ ਕਹਿੰਦੇ ਆ ਜੀ, acute myocardial infarction revascularization in time, ਕਿ ਉਹਦੀ ਸਮੇਂ ਰਹਿੰਦੇ ਜੇ ਹੋਵੇ ਤਾਂ ਹਾਰਟ ਦੇ ਵਿੱਚ ਬੰਦਾ ਜਿਹੜਾ ਹੈਗਾ ਇੱਕ ਨਾਰਮਲ ਲਾਈਫ ਲੀਡ ਕਰ ਸਕਦਾ।